ਆਪ ਸਭ ਨੂੰ ਹਰਿਆਵਲ ਨਮਸਕਾਰ। ਮੈਂ ਤੁਹਾਡਾ ਡਾਕਟਰ ਅਮਿਤ ਸੰਦਲ। ਅੱਜ ਇੱਕ ਬਹੁਤ ਅਹਿਮ ਮਸਲੇ ਨੂੰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ, ਆਪਾਂ ਕੁਦਰਤ ਬਾਰੇ, ਪਲਾਂਟੇਸ਼ਨ ਬਾਰੇ, ਪਾਣੀ ਨੂੰ ਬਚਾਉਣ ਬਾਰੇ ਹਮੇਸ਼ਾ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ। ਅੱਜ ਇੱਕ ਬੇਨਤੀਆਂ ਲੈ ਕੇ ਆਏ ਹਾਂ। ਜਿੱਦਾਂ ਆਪਾਂ ਨੂੰ ਪਤਾ ਮੌਨਸੂਨ ਦਾ ਸੀਜ਼ਨ ਆਂਦਾ ਪਿਆ ਹੈ, ਉਹਦੇ ਵਿੱਚ ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ, ਬਹੁਤ ਚੰਗਾ ਹੈ। ਉਹਦੇ ਨਾਲ ਰੁੱਖ ਜਿਹੜੇ ਨੇ, ਪੌਦੇ ਨੇ, ਉਹ ਅੱਛੀ ਤਰ੍ਹਾਂ ਫਲਦੇ ਔਰ ਆਪਣਾ ਗਰੋਥ ਕਰਦੇ ਨੇ। ਤੇ ਉਹਦੇ ਨਾਲ ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰ ਰਿਹਾ, ਜਿੱਦਾਂ ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਰੁੱਖ ਬਹੁਤ ਘਟ ਰਹੇ ਨੇ। ਅਗਰ ਆਪਾਂ ਆਂਕੜਾ ਦੇਖੀਏ ਓਵਰਆਲ, ਤਾਂ ਪੰਜਾਬ ਦੇ ਰੁੱਖ ਜਿਹੜੇ ਨੇ, ਜਿੰਨੇ ਪਰ ਪਰਸਨ ਚਾਹੀਦੇ ਨੇ, ਤਕਰੀਬਨ ਜੋ ਆਂਕੜਾ ਹੈਗਾ ਉਹ ਪਰ ਪਰਸਨ 4 ਤੋਂ 5 ਰੁੱਖ ਦਾ ਆਂਦਾ ਪਿਆ ਹੈ, ਜਿਹੜਾ ਕਿ ਘੱਟੋ ਘੱਟ ਇੱਕ ਨਾਗਰਿਕ ਨੂੰ, ਇੱਕ ਪਰਸਨ ਨੂੰ 50 ਤੋਂ ਉੱਪਰ ਰੁੱਖ ਚਾਹੀਦੇ ਨੇ। ਆਪਾਂ ਰੁੱਖ ਬਹੁਤ ਸ਼ਾਰਟੇਜ ਚੱਲਦੀ ਪਈ ਹੈ। ਆਪਾਂ ਕੋਸ਼ਿਸ਼ਾਂ ਬਹੁਤ ਹੁੰਦੀਆਂ ਪਈਆਂ, ਬਹੁਤ ਸਮਾਜਿਕ ਸੰਸਥਾਵਾਂ, ਸਰਕਾਰੀ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਬਹੁਤ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਲੇਕਿਨ ਚੱਕਰ ਹੈ ਕਿ ਰੁੱਖ ਚੱਲਦੇ ਨਹੀਂ ਹੈਗੇ। ਇੱਕ ਇਹ ਵੀ ਸੱਚਾਈ ਹੈ। ਕੋਸ਼ਿਸ਼ਾਂ ਦੇ ਬਾਵਜੂਦ ਕਈ ਵਾਰ ਇੱਦਾਂ ਕਿ ਸਭ ਤੋਂ ਬੜੀ ਅੱਜ ਦੀ ਵੀਡੀਓ ਬਣਾਉਣ ਦਾ ਕਾਰਨ ਹੈ ਕਿ ਮਕਸਦ ਜਿਹੜਾ ਹੈਗਾ ਉਹ ਇਹ ਹੈ ਕਿ ਆਪਾਂ ਪਲੈਨਿੰਗ ਨਾਲ ਰੁੱਖ ਲਗਾਈਏ। ਜਿੱਦਾਂ ਆਪਾਂ ਨੂੰ ਪਤਾ ਪੰਜਾਬ ਦਾ ਜਿਹੜਾ ਕਲਾਈਮੇਟ ਹੈ, ਵਾਤਾਵਰਨ ਆ, ਆਪਾਂ ਉਹਦੇ ਅਨੁਕੂਲ ਜਿਹੜੇ ਰੁੱਖ ਉਹ ਲਗਾਈਏ। ਜਿਹੜੇ ਵਿਰਾਸਤੀ ਰੁੱਖ ਨੇ, ਖਾਸ ਕਰਕੇ ਪਿੱਪਲ ਹੋ ਗਿਆ, ਕਿੱਕਰ ਹੋ ਗਈ, ਨਿੰਮ ਹੋ ਗਈ, ਬਰੋਟਾ ਹੋ ਗਿਆ, ਜਾਮਣ ਹੋ ਗਈ, ਅੰਬ ਹੋ ਗਏ, ਇਹ ਉਹ ਰੁੱਖ ਨੇ ਜਿਹੜੇ ਸਾਡੇ ਪੰਜਾਬ ਦੇ, ਅਨੇਕਾਂ ਹੀ ਐਸੇ ਰੁੱਖ ਨੇ ਜਿਹੜੇ ਸਾਡੇ ਪੰਜਾਬ ਦੇ ਵਿਰਾਸਤੀ ਰੁੱਖ ਨੇ, ਜਿਹੜੀ ਸਾਡੀ ਕਲਾਈਮੇਟ ਹੈ, ਵਾਤਾਵਰਨ ਨੂੰ ਸੂਟ ਕਰਦੇ ਨੇ, ਅੱਛੀ ਤਰ੍ਹਾਂ ਉਹ ਗਰੋਥ ਕਰਦੇ ਨੇ। ਤਾਂ ਇਹ ਅੱਜ ਬੇਨਤੀ ਇਹੀ ਹੈ, ਜਿੱਦਾਂ ਆਪਾਂ ਹੁਣ ਵੀ ਜਿਸ ਪਾਰਕ 'ਚ ਖੜ੍ਹੇ ਹਾਂ, ਦੇਖੋ ਕਿੰਨੀ ਹਰਿਆਲੀ, ਕਿੰਨਾ ਅੱਛਾ ਲੱਗਦਾ ਇੱਥੇ। ਕੋਈ ਕੂਲਰ ਦੀ, ਕੋਈ ਏਸੀ ਦੀ ਲੋੜ ਨਹੀਂ ਹੈ। ਜਿੱਥੇ ਜਿਹੜੇ ਸਾਡੇ ਵਿਰਾਸਤੀ ਰੁੱਖ ਨੇ, ਸਾਨੂੰ ਛਾਂ ਦਿੰਦੇ ਨੇ, ਕਲਾਈਮੇਟ ਨੂੰ ਸਾਫ਼ ਰੱਖਦੇ ਨੇ, ਸਾਡਾ ਵਾਤਾਵਰਨ ਸ਼ੁੱਧ ਰੱਖਦੇ ਨੇ, ਆਬੋ ਹਵਾ ਜਿਹੜੀ ਸਾਫ਼ ਰੱਖਦੇ ਨੇ। ਜਦੋਂ ਆਪਾਂ ਬਾਹਰਲੇ ਸੂਬਿਆਂ 'ਚ ਜਾਂਦੇ ਹਾਂ, ਆਪਾਂ ਨੂੰ ਬਹੁਤ ਚੰਗਾ ਲੱਗਦਾ, ਆਬੋ ਹਵਾ ਕਿੰਨੀ ਚੰਗੀ ਹੈ। ਅਗਰ ਆਪਾਂ ਬਾਹਰਲੇ ਸੂਬਿਆਂ 'ਚ ਜਾ ਕੇ ਉੱਥੇ ਦੇ ਸੂਬਿਆਂ ਦੀ ਕਲਾਈਮੇਟ ਦਾ, ਉੱਥੇ ਦੇ ਵਾਤਾਵਰਨ ਨੂੰ ਆਪਾਂ ਗੁਣਗਾਨ ਕਰ ਸਕਦੇ ਹਾਂ, ਆਪਾਂ ਪੰਜਾਬ ਦੇ ਵਿੱਚ ਕਿਉਂ ਨਹੀਂ ਹਰਾ ਭਰਿਆ ਆਪਣੇ ਪੰਜਾਬ ਨੂੰ ਕਰ ਸਕਦੇ? ਜਿੱਥੇ ਆਪਾਂ ਸਾਲ ਦੇ 365 ਦਿਨ ਦੇ ਵਿੱਚੋਂ ਘੱਟੋ ਘੱਟ 350 ਦਿਨ ਆਪਾਂ ਬਾਹਰ ਜਾਂਦੇ ਹਾਂ, ਹਫ਼ਤੇ 10 ਦਿਨ ਤੋਂ ਵੱਧ ਮੈਨੂੰ ਲੱਗਦਾ ਕੋਈ ਜਾਂਦਾ ਨਹੀਂ ਹੋਊਗਾ। ਤੇ ਜਿੱਥੇ ਆਪਾਂ ਸਾਲ ਦੇ ਮੋਸਟ ਆਫ the days ਆਪਾਂ ਰਹਿਣਾ ਹੈ, ਜ਼ਿਆਦਾਤਰ ਦਿਨਾਂ 'ਚ ਰਹਿਣਾ, ਆਪਾਂ ਉੱਥੇ ਕਿਉਂ ਨਹੀਂ ਹਰਾ ਭਰਿਆ ਕਰਦੇ? ਔਰ ਹਰਿਆ ਭਰਿਆ ਆਪਾਂ ਕਰੀਏ, ਪਲੈਨਿੰਗ ਨਾਲ ਕਰੀਏ, ਆਪਾਂ ਕੋਸ਼ਿਸ਼ ਕਰੀਏ ਜਿੰਨੇ ਰੁੱਖ ਲਗਾਈਏ ਉਹ ਚੱਲਣ ਔਰ ਵਿਰਾਸਤੀ ਰੁੱਖ ਲਾਈਏ, ਜਿਹੜੇ ਕਿ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਨੈਕਸਟ ਜਨਰੇਸ਼ਨ ਹੈ, ਉਹਨਾਂ ਨੂੰ ਨੌਲੇਜ ਵੀ ਹੋਵੇ ਔਰ ਪਤਾ ਲੱਗੇ ਕਿ ਸਾਡੇ ਕਲਾਈਮੇਟ ਦੇ ਹਿਸਾਬ ਨਾਲ ਸਾਨੂੰ ਫਰੂਟ ਵੀ ਮਿਲੇ। ਜਿੱਦਾਂ ਹੁਣ ਆਪਾਂ ਦੇਖਦੇ ਹਾਂ ਇਸ ਪਾਰਕ ਦੇ ਵਿੱਚ ਪੰਛੀ ਨੇ, ਜੀਵ ਜੰਤੂ ਨੇ, ਉਹਨਾਂ ਨੂੰ ਵੀ ਇੱਕ ਬਹੁਤ ਬੜਾ ਆਸਰਾ ਮਿਲਦਾ ਹੈ। ਜਿਹੜੇ ਆਪਾਂ ਅਕਸਰ ਬਾਹਰਲੇ ਸੂਬਿਆਂ ਦੇ ਆਪਾਂ ਕਹਿ ਲਓ ਕਿ ਜਿਹੜੇ ਔਰਨਮੈਂਟਲ ਦਿਖਾਵੇ ਲਈ ਆਪਾਂ ਰੁੱਖ ਲਾ ਦਿੰਦੇ ਆ, ਇੱਕ ਤਾਂ ਉਹ ਪਾਣੀ ਬਹੁਤ ਖਿੱਚਦੇ ਨੇ। ਜਿੱਦਾਂ ਆਪਣੇ ਪੰਜਾਬ ਦਾ ਵਾਟਰ ਲੈਵਲ ਬਹੁਤ ਘਟਦਾ ਪਿਆ, ਜ਼ਮੀਨੀ ਪਾਣੀ ਪੰਜਾਬ ਦਾ ਘਟਦਾ ਪਿਆ, ਆਪਾਂ ਨੂੰ ਉਸ ਹਿਸਾਬ ਨਾਲ ਪਲੈਨਿੰਗ ਦੇ ਨਾਲ ਆਪਾਂ ਇਹ ਰੁੱਖ ਲਗਾਈਏ। ਔਰ ਇਸ ਵੀਡੀਓ ਰਾਹੀਂ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਹੁਣ ਨੈਕਸਟ ਪ੍ਰੋਗਰਾਮ ਜਿਹੜਾ ਪਲਾਂਟੇਸ਼ਨ ਦਾ ਆਏਗਾ, ਉਹ 'ਚ ਇਸ ਚੀਜ਼ ਦਾ ਧਿਆਨ ਰੱਖੇ, ਪਲੈਨਿੰਗ ਦੇ ਨਾਲ ਉਹ ਰੁੱਖ, ਵਿਰਾਸਤੀ ਰੁੱਖ ਪੰਜਾਬ ਦੇ ਦੁਬਾਰਾ ਮੁੜ ਤੋਂ ਆਪਾਂ ਹਰਿਆਲੀ ਕਰੀਏ, ਜਿਹਦੇ ਨਾਲ ਸਾਡੀ ਆਬੋ ਹਵਾ, ਆਪਾਂ ਸਾਰੇ ਖੁਸ਼ਹਾਲ ਰਹੀਏ। ਸਾਰਿਆਂ ਲਈ ਚੰਗੀਆਂ ਉਮੀਦਾਂ ਔਰ ਚੰਗੀਆਂ ਆਸਾਂ ਔਰ ਅਰਦਾਸਾਂ ਦੇ ਨਾਲ ਅਸੀਂ ਇਹ ਅੱਜ ਤੁਹਾਨੂੰ ਬੇਨਤੀਆਂ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਪੰਜਾਬ ਨੂੰ ਇੱਕ ਹਰਾ ਭਰਿਆ, ਰੰਗਲਾ ਪੰਜਾਬ, ਸਾਫ਼ ਸੁਥਰਾ ਪੰਜਾਬ ਬਣਾਈਏ ਕਿ ਜਿਹੜਾ ਆਪਾਂ ਨੂੰ ਸਾਰਿਆਂ ਦੇ ਰਹਿਣ ਦੇ ਲਈ ਸਵਸਥ ਹੋਵੇ। ਜਿਹੜਾ ਪੰਜਾਬ ਸਾਰੀ ਦੇਸ਼ ਦੁਨੀਆ 'ਚ ਇੱਕ ਮਿਸਾਲ ਹੁੰਦਾ ਸੀਗਾ ਕਿ ਇੱਥੇ ਇੱਕ ਖੇਤੀ ਪ੍ਰਧਾਨ ਸੂਬਾ ਪੰਜਾਬ, ਉਹ ਦੁਬਾਰਾ ਫੇਰ ਹਰਿਆ ਭਰਿਆ ਹੋਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਨਮਸਕਾਰ।